ਚਲੋ ਅੱਜ ਬਣਾਉਂਦੇ ਆ ਆਲੂ ਛੋਲਿਆਂ ਦੀ ਸਬਜ਼ੀ। ਤਾਂ ਇਹਨੂੰ ਆਲੂਆਂ ਛੋਲਿਆਂ ਦੀ ਤਰੀ ਵੀ ਕਹਿ ਦਿੰਦੇ ਆ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਸਭ ਤੋਂ ਪਹਿਲਾਂ ਮੈਂ ਕੁੱਕਰ ਦੇ ਵਿੱਚ ਤੇਲ ਪਾ ਲਿਆ ਆ। ਤੇਲ ਬਹੁਤ ਗਰਮ ਹੋ ਗਿਆ ਤੇ ਨਾਲ ਹੀ ਮੈਂ ਪਾ ਦਿੱਤਾ ਹੈ ਜੀਰਾ। ਜੀਰਾ ਵੀ ਤੜਕ ਤੜਕ ਕਰਕੇ ਦਬ ਦਬ ਭੁੱਜ ਗਿਆ ਆ। ਤੇ ਹੁਣ ਵਿੱਚ ਪਾ ਦਿੰਦੇ ਆ ਕੁੱਟਿਆ ਹੋਇਆ ਅਦਰਕ ਤੇ ਲਸਣ। ਠੰਡ ਕਰਕੇ ਨਾ ਥੋੜ੍ਹਾ ਅਸੀਂ ਅਦਰਕ ਲਸਣ ਜ਼ਿਆਦਾ ਖਾਈਦਾ ਤੇ ਮੈਂ ਲਸਣ ਥੋੜ੍ਹਾ ਜ਼ਿਆਦਾ ਹੀ ਕੱਦੂਕਸ ਕੀਤਾ ਹੋਇਆ ਆ। ਗੈਸ ਦਾ ਫਲੇਮ ਮੈਂ ਮੀਡੀਅਮ ਹਾਈ ਕੀਤਾ ਹੋਇਆ ਆ, ਕਿਉਂਕਿ ਇਹ ਜਿਹੜੀ ਸਬਜ਼ੀ ਆ ਮੈਂ ਥੋੜ੍ਹੀ ਜਲਦਬਾਜ਼ੀ ਦੇ ਵਿੱਚ ਬਣਾਉਣ ਲੱਗੀ ਸੀਗੀ। ਤੇ ਤੁਸੀਂ ਦੇਖ ਹੀ ਸਕਦੇ ਆ ਲਸਣ ਦਬ ਦਬ ਭੁੱਜ ਗਿਆ ਆ। ਹੁਣ ਪਾ ਦਿੰਦੇ ਆ ਆਪਾਂ ਕੁੱਟਿਆ ਹੋਇਆ ਅਦਰਕ ਮੋਟਾ ਮੋਟਾ। ਜੇ ਤੁਹਾਨੂੰ ਕੁੱਟ ਕੇ ਨਹੀਂ ਪਾਉਣਾ ਪਸੰਦ ਤਾਂ ਬਿਲਕੁਲ ਬਰੀਕ ਬਰੀਕ ਕਰਕੇ ਵੀ, ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਆ। ਲਸਣ ਅਦਰਕ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਆ। ਹੁਣ ਆਪਾਂ ਪਾ ਦਿੰਦੇ ਆ ਵਿੱਚ ਪਿਆਜ਼। ਪਿਆਜ਼ਾਂ ਨੂੰ ਮੈਂ ਜਿਹੜਾ ਇਲੈਕਟ੍ਰੋਨਿਕ ਚੌਪਰ ਹੁੰਦਾ ਨਾ, ਇਹਦੇ ਵਿੱਚ ਮਾੜਾ ਚੌਪ ਕਰ ਲਿਆ ਆ। ਪਿਆਜ਼ਾਂ ਨੂੰ ਵੀ ਹੁਣ ਆਪਾਂ ਨਾ ਛੇੜਾ ਦੇ ਦੇ ਕੇ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਗੈਸ ਦੀ ਫਲੇਮ ਮੈਂ ਥੋੜ੍ਹੀ ਜਿਹੀ ਮੀਡੀਅਮ ਕਰ ਦਿੱਤੀ ਆ, ਅੱਗੇ ਥੋੜ੍ਹਾ ਤੇਜ਼ ਸੀਗਾ ਤੇ ਤੜਕਾ ਜਲਦੀ ਜਲਦੀ ਭੁੱਜੀ ਜਾਂਦਾ ਆ। ਜਿੱਦਾਂ ਹੀ ਪਿਆਜ਼ ਭੁੱਜ ਗਏ ਤਾਂ ਇਹਦੇ ਵਿੱਚ ਮੈਂ ਪਾ ਦਿੱਤੀ ਆ 2 ਮੀਡੀਅਮ ਟਮਾਟਰਾਂ ਦੀ ਪਿਊਰੀ ਬਣਾ ਕੇ ਰੱਖੀ ਹੋਈ ਸੀਗੀ। ਇਹਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਛੇੜਾ ਦੇ ਦੇ ਕੇ ਭੁੰਨ ਲੈਂਦੇ ਆ। ਤੜਕਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ। ਹੁਣ ਇਹਦੇ ਵਿੱਚ ਪਾ ਲੈਂਦੇ ਆ ਸਿੰਪਲ ਜਿਹੇ ਮਸਾਲੇ। ਮਸਾਲਿਆਂ ਦੇ ਵਿੱਚ ਸਿਰਫ ਮੈਂ ਹਲਦੀ ਪਾਉਣੀ ਆ ਤੇ ਲੂਣ ਪਾਉਣਾ ਆ। ਛੋਟਾ ਚਮਚਾ ਇੱਕ ਮੈਂ ਹਲਦੀ ਦਾ ਪਾ ਦਿੱਤਾ ਆ ਤੇ 1.5 ਕੁ ਚਮਚਾ ਇਹਦੇ ਵਿੱਚ ਲੂਣ ਦਾ ਪਾ ਲਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ। ਤੇ ਜੇ ਤੁਸੀਂ ਇਹਨੂੰ ਥੋੜ੍ਹਾ ਸਪਾਈਸੀ ਬਣਾਉਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਰੀ ਮਿਰਚ ਜਾਂ ਲਾਲ ਮਿਰਚ ਵੀ ਹੁਣੀ ਪਾ ਸਕਦੇ ਆ, ਪਰ ਆਪਾਂ ਇਹਦੇ ਵਿੱਚ ਮਿਰਚ ਬਿਲਕੁਲ ਨਹੀਂ ਪਾਉਣੀ ਹੈਗੀ। ਮਸਾਲੇ ਵੀ ਆਪਣੇ ਭੁੱਜ ਗਏ ਆ। ਹੁਣ ਇਹਦੇ ਵਿੱਚ ਪਾ ਲੈਂਦੇ ਆ ਛੋਲੇ। ਛੋਲਿਆਂ ਨੂੰ ਰਾਤ ਦਾ ਭੇਂ ਕੇ ਰੱਖਿਆ ਹੋਇਆ ਸੀਗਾ ਤੇ ਹੁਣ ਇਹਨੂੰ 2-3 ਪਾਣੀਆਂ ਦੇ ਵਿੱਚ ਧੋ ਲਿਆ ਆ। ਹੁਣ ਆਪਾਂ ਛੋਲਿਆਂ ਨੂੰ ਪਾ ਦਿੰਦੇ ਆ ਤੜਕੇ ਦੇ ਵਿੱਚ ਤੇ ਨਾਲ ਹੀ ਪਾ ਦੇਵਾਂਗੇ ਆਲੂ। ਛੋਲਿਆਂ ਦੀ ਤਰੀ ਦੇ ਵਿੱਚ ਮੈਨੂੰ ਆਲੂ ਥੋੜ੍ਹੇ ਜਿਹੇ ਥੋੜ੍ਹੇ ਮੋਟੇ ਮੋਟੇ ਜਿਹੇ ਕੱਟ ਕੇ ਪਾਉਣੇ ਪਸੰਦ ਆ।
ਹੁਣ ਗਰੇਵੀ ਦੇ ਅਕੋਰਡਿੰਗ ਪਾ ਦਿੰਦੇ ਆ ਪਾਣੀ, ਜਿੰਨਾ ਕੁ ਤੁਸੀਂ ਗਰੇਵੀ ਬਣਾਉਣੀ ਆ ਜਾਂ ਜਿੰਨੀ ਕੁ ਤਰੀ ਬਣਾਉਣੀ ਆ ਉਨਾ ਕੁ ਪਾਣੀ ਪਾ ਦਿਓ। ਹੁਣ ਬਸ ਸੀਟੀਆਂ ਲੱਗਣ ਦਾ ਟਾਈਮ ਆ ਤੇ ਆਪਣੀ ਦਾਲ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਆ। ਹੁਣ ਇਹਦੀਆਂ ਲਵਾ ਲੈਂਦੇ ਆ 5-6 ਸੀਟੀਆਂ। ਇਹਦੀ ਸੀਟੀ ਪ੍ਰੋਪਰ ਤਾਂ ਲੱਗਦੀ ਨਹੀਂ ਹੈਗੀ, ਬਸ ਮੈਨੂੰ ਇਹਦਾ ਅੰਦਾਜ਼ਾ ਹੀ ਆ ਵੀ ਹਾਂ ਇੰਨੀਆਂ ਕੁ ਸੀਟੀਆਂ ਲੱਗ ਗਈਆਂ ਤੇ ਬਸ ਕੁੱਕਰ ਬੰਦ ਕਰ ਦਿਓ। ਤੇ ਦੇਖੋ 2 ਕੁ ਮਿੰਟਾਂ ਦੇ ਵਿੱਚ ਹੀ ਸੀਟੀਆਂ ਸਾਰੀਆਂ ਲੱਗ ਗਈਆਂ ਤੇ ਛੋਲਿਆਂ ਦੀ ਤਰੀ ਬਣ ਕੇ ਤਿਆਰ ਆ। ਕਿੰਨੀ ਸੋਹਣੀ ਸੰਘਣੀ ਸੰਘਣੀ ਛੋਲਿਆਂ ਦੀ ਤਰੀ ਬਣੀ ਆ ਤੇ ਸਾਨੂੰ ਪਸੰਦ ਵੀ ਇੱਦਾਂ ਦੀ ਹੀ ਆ। ਛੋਲਿਆਂ ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲੈਂਦੇ ਆ ਤੇ ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਆ ਕਿਸੇ ਵੀ ਸੀਜ਼ਨ ਦੇ ਵਿੱਚ, ਚਾਹੇ ਗਰਮੀਆਂ ਹੋਣ ਚਾਹੇ ਸਰਦੀਆਂ ਹੋਣ। ਤੇ ਫੇਰ ਮਿਲਾਂਗੇ ਅਗਲੀ ਰੈਸਪੀ ਦੇ ਨਾਲ, ਜਦ ਤੱਕ bye bye, thank you for watching.